ਆਪਣੇ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਵੱਲੋਂ ਅੱਗੇ ਵੀ ਕਈ ਵਾਰੀ ਸਾਰੇ ਏਰੀਏ ਦੇ ਜਨੇ ਵੀ ਕੈਮਿਸਟ ਹੈ ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਮਤਲਬ ਜਿਹੜੀਆਂ ਆਈਟਮਾਂ ਗਲਤ ਇਸਤੇਮਾਲ ਲਈ ਵਰਤੀਆਂ ਜਾਂਦੀਆਂ ਗਲਤ ਯੂਜ਼ ਵਰਤੀਆਂ ਜਾਂਦੀਆਂ ਉਹਨਾਂ ਦੀ ਜਿਹੜੀ ਸੇਲ ਪਰਚੇਜ਼ ਆ ਉਹਦਾ ਧਿਆਨ ਰੱਖੋ ਉਹ ਬਿਨਾਂ ਡਾਕਟਰ ਦੀ ਪਰਚੀ ਤੇ ਚੀਜ਼ ਨਾ ਦਿਓ ਪ੍ਰੈਗਾਬਲਨ ਕੰਬੀਨੇਸ਼ਨ ਜਾਂ ਪ੍ਰੈਗਾਬਲਨ 500mg ਕੈਪਸੂਲ ਜਿਹੜਾ ਪਹਿਲਾਂ ਇਹ ਜੇ ਮੈਡੀਸਿਨ ਵਰਤਿਆ ਜਾਂਦਾ ਸੀ ਨਰਵਸ ਦੀ ਤਾਕਤ ਲਈ ਹੱਡੀਆਂ ਵਾਲੇ ਡਾਕਟਰ ਜਾਂ ਜੋੜਾਂ ਵਾਲੇ ਡਾਕਟਰ ਆਮ ਤੌਰ ਤੇ ਲਿਖਦੇ ਸੀਗੇ ਔਰ ਅਸੀਂ ਲੋਕ ਪਰਚੀ ਦੇ ਵੇਚਦੇ ਸੀਗੇ ਹੁਣ ਆਮ ਤੌਰ ਤੇ ਉਹ ਕੈਪਸੂਲ ਜਿਹੜਾ ਉਹ ਗਲਤ ਯੂਜ਼ ਲਈ ਵਰਤਿਆ ਜਾਂਦਾ ਪਿੰਡਾਂ 'ਚ ਬਿਨਾ ਕਿਸੇ ਪਿੰਡਾਂ ਜਾਂ ਸ਼ਹਿਰਾਂ 'ਚ ਸਾਰੇ ਜਿਹੜੇ ਨਸ਼ਾ ਕਰਨ ਵਾਲੇ ਆ ਉਹ ਉਹਨੂੰ ਵਰਤਦੇ ਆ ਤੋਂ ਡੀਸੀ ਸਾਹਿਬ ਔਰ ਐਸਐਸਪੀ ਸਾਹਿਬ ਨੇ ਇਸੇ ਚੀਜ਼ ਤੇ ਕੰਟਰੋਲ ਕਰਨ ਲਈ ਇਹ ਕਿਹਾ ਕਿ ਇਹ ਕੈਪਸੂਲ ਜਿਹੜੇ ਆ ਉਹ ਨਾ ਵੇਚੇ ਜਾਣ ਜੇ ਕਿਸੇ ਨੂੰ ਬਹੁਤ ਜ਼ਰੂਰਤ ਹੈ ਜੇ ਕੋ ਡਾਕਟਰ ਦੀ ਪਰਚੀ ਹੈ ਕੋਈ ਸਪੈਸ਼ਲੀ ਕਿਸੇ ਨੂੰ ਜ਼ਰੂਰਤ ਹੈ ਤਾਂ ਪੂਰਾ ਧਿਆਨ ਨਾਲ ਦੇਖ ਕੇ ਵੀ ਇਹਨੂੰ ਜ਼ਰੂਰਤ ਹੈ ਉਸ ਉਹ ਬੰਦੇ ਨੂੰ ਦਿੱਤੇ ਜਾਣ ਇਹ ਤਾਂ ਸਾਡੀ ਸਾਰੇ ਕੈਮਿਸਟਾਂ ਦੀ ਜ਼ਿੰਮੇਵਾਰੀ ਵੀ ਬਣਦੀ ਹੈ ਕਿ ਅਸੀਂ ਜੇ ਦੂਜੀਆਂ ਸਾਰਾ ਕੁਝ ਕੋਈ ਕੁਝ ਚੀ ਆਪਣਾ ਸਾਫ਼ ਸੁਥਰੀ ਦੁਕਾਨਦਾਰੀ ਕਰਦੇ ਆ ਤਾਂ ਆਪਾਂ ਨੂੰ ਚਾਹੀਦਾ ਹੈ ਕਿ ਆਪਾਂ ਇਹੋ ਜੀ ਚੀਜ਼ ਵੀ ਨਾ ਦੇਈਏ ਕਿਸੇ ਨੂੰ ਜੇ ਆਪਾਂ ਨੂੰ ਪਤਾ ਹੀ ਹੈ ਵੀ ਇਹ ਬੰਦੇ ਨੇ ਗਲਤ ਯੂਜ਼ ਲਈ ਲੈਣਾ ਹੈ ਆਪਾਂ ਉਹਨੂੰ ਦਈਏ ਹੀ ਨਾ ਇੱਕ ਐਪਸੂਲੇ ਇਸ ਕਰਕੇ ਮੈਂ ਤਾਂ ਆਪਣੇ ਸਾਰੇ ਕੈਮਿਸਟ ਭਰਾਵਾਂ ਨੂੰ ਕਿਨਾ ਵੀ ਆਪਣਾ ਬਿਜ਼ਨਸ ਜਿਹੜਾ ਅੱਗੇ ਨਾਲੋਂ ਤਕਰੀਬਨ ਬਹੁਤ ਸਾਫ਼ ਸੁਥਰਾ ਹੋ ਗਿਆ ਤੇ ਇਹ ਕੈਪਸੂਲ ਵੀ ਆਪਾਂ ਬੰਦ ਕਰੀਏ ਵੇਚਨੇ ਤੇ ਇਹਦੇ ਨਾਲ ਹੋਰ ਵੀ ਆਪਣੀ ਇੱਜ਼ਤ ਮਾਨ ਜਿਹੜੀ ਬਣੇ ਇੱਕ ਹੋਰ ਆਪਣਾ ਸਾਫ਼ ਸੁਥਰਾ ਬਿਜ਼ਨਸ ਹੋਵੇ। ਤੋਂ ਡੀਸੀ ਸਾਹਿਬ ਔਰ ਐਕਐਸਐਸਪੀ ਸਾਹਿਬ ਦਾ ਮਾਨ ਕਰਦੇ ਹੋਏ ਜੋ ਉਹਨਾਂ ਨੇ ਹਦਾਇਤਾਂ ਆਪਾਂ ਦਿੱਤੀਆਂ ਉਹਨਾਂ ਦੇ ਹਿਸਾਬ ਨਾਲ ਆਪਾਂ ਇਹਨਾਂ ਦੀ ਜਿਹੜੀ ਹੈ ਉਹ ਸੇਲ ਬੰਦ ਕਰੀਏ। ਜੇ ਆਪਾਂ ਸਮਝਦੇ ਆ ਕਿਸੇ ਨੂੰ ਬਹੁਤ ਜ਼ਰੂਰਤ ਹੈ ਕਿਸੇ ਡਾਕਟਰ ਨੇ ਹੱਡੀਆਂ ਵਾਲੇ ਨੇ ਕਿਸੇ ਨੂੰ ਲਿਖ ਕੇ ਦਿੱਤਾ ਉਹਦੀ ਉਮਰ ਨੂੰ ਧਿਆਨ ਚ ਰੱਖਦੇ ਹੋ ਉਹਦੀ ਜ਼ਰੂਰਤ ਨੂੰ ਧਿਆਨ ਚ ਰੱਖਦੇ ਹੋ ਜੀ ਆਪਾਂ ਦੇਣੇ ਵੀ ਸਮਝੀਏ ਵੀ ਇਹਨੂੰ ਜ਼ਰੂਰਤ ਆ ਤਾਂ ਉਹਨੂੰ ਦੇ ਦਿਓ ਹੋਰ ਕਿਸੇ ਨੂੰ ਨਾ ਵੇਚੋ ਮੇਰੀ ਤਾਂ ਆਪਣੇ ਭਰਾਵਾਂ ਨੂੰ ਇਹੀ ਬੇਨਤੀ ਸਰਪੰਨ ਪੰਜਾਬ ਸਰਕਾਰ ਵੱਲੋਂ ਜਿਹੜਾ ਹੈਗਾ ਪੰਜਾਬ ਨੂੰ ਨਸ਼ਾ ਮੁਕਤ ਕਰਦਾ ਤੇ ਹਰਤਾ ਦੀ ਪ੍ਰਣਾਲੀ ਕੀਤੀ ਜਾ ਰਹੇ ਨੇ ਉਸੇ ਕਣੀ ਦੇ ਤਹਿਤ ਅਜੜਾਂ ਵੱਲੋਂ ਇੱਕ ਆਰਡਰ ਜਾਰੀ ਕੀਤੇ ਗਏ ਦੇ ਅ ਕੈਪਸੂਲ ਲੈ ਕੇ ਜਿਹੜੇ ਕਿ ਖਾਸ ਦੋਗੇ ਬਾਅਦ ਜਿਹੜੇ ਲੋਕ ਕਿਹਾ ਕਿ ਨਸ਼ਾ ਦੇ ਟੌਪਿਕ ਤੇ ਦੱਸਦੇ ਕਿ ਕੀ ਆਰਡਰ ਸਾਡੇ ਕੋਲ ਜਿੱਦਾਂ ਕਿ ਨਿਊਜ਼ ਆਈ ਸੀਗੀ ਪੁਲਿਸ ਬੈਂਕ ਵਿੱਚ ਵੱਲੋਂ ਕਿ ਇੱਕ ਪ੍ਰੀ ਗੈਬਲਿੰਗ ਕਰਕੇ ਕੈਪਸੂਲ ਹੈਗਾ ਜਿਹਨੂੰ ਸਿਗਨੇਚਰ ਦੇ ਨਾਮ ਤੋਂ ਨਾਰਮਲੀ ਜਾਣਨਾ ਜਾਂਦਾ ਉਹਦੀ ਜਿਹੜੀ 300mg ਦੀ ਡੋਜ਼ ਹੈ ਜਿਆਦਾ ਤਦਰ ਉਸ ਡੂਸ ਦਾ ਅਬਿਊਸ ਹੋ ਰਿਹਾ ਹੈਗਾ ਅ ਕੁਝ ਜਿਹੜੇ ਹੈਗੇ ਆ ਨਸ਼ੇੜੀ ਉਹਨੂੰ ਐਸ ਨਸ਼ੇ ਦੀ ਤੌਰ ਤੇ ਯੂਜ਼ ਕਰ ਰਹੇ ਹੈਗੇ ਸੋ ਇਸ ਦੇ ਮੱਦੇ ਨਜ਼ਰ ਅਸੀਂ ਇੱਕ ਐਕਸਪਰਟ ਕਮੇਟੀ ਬਠਾਈ ਸੀਗੀ ਅ ਜਿਹੜੀ ਐਕਸਪਰਟ ਕਮੇਟੀ ਸਾਡੇ ਸਿਵਲ ਸਰਜਨ ਸਾਡੇ ਫਾਰਮਾਸਿਸਟ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ ਸਾਡੇ ਕੁਝ ਡਾਕਟਰ ਜਿੱਦਾਂ ਕਿ ਆਰਥੋਪੈਡਿਕ ਡੈਂਟਿਸਟ ਜਿੱਥੇ ਨਾਰਮਲੀ ਅ ਨਿਊਰੋ ਵਾਲੇ ਡਾਕਟਰਸ ਜਿਹੜੇ ਉਹਨਾਂ ਨਾਲ ਕੰਸਲਟ ਕੀਤਾ ਗਿਆ ਜਿੱਥੇ ਕਿ ਆ ਦਵਾਈ ਨਾਰਮਲੀ ਯੂਜ਼ ਕੀਤੀ ਜਾਂਦੀ ਹੈ ਉਸ ਐਕਸਪਰਟ ਕਮੇਟੀ ਦੀ ਸਾਡੇ ਕੋਲ ਜਿਹੜੀ ਰਿਪੋਰਟ ਆਈ ਤੇ ਉਹਨਾਂ ਨੇ ਸਾਨੂੰ ਆ ਸਾਨੂੰ ਸੁਝਾਅ ਦਿੱਤੇ ਕਿ ਜਿਹੜੀ ਆ ਪ੍ਰੀਗਰਬਿੰਗ ਕੈਪਸੂਲ ਹੈ 75mg ਦੀ ਮਾਤਰਾਤ ਤੱਕ ਜਿਹੜਾ ਹੈਗਾ ਉਸਤ ਉਹ ਸੇਫ ਡੋਸ ਮੰਨੀ ਜਾਂਦੀ ਹੈਗੀ ਐ ਐਂਡ ਨਾਰਮਲੀ ਇਹਨੂੰ ਨਸ਼ੇ ਦੀ ਤਰੀਕੇ ਤੇ ਨਹੀਂ ਵਰਤਿਆ ਜਾਂਦਾ ਸੋ ਅਸੀਂ 300mg ਦਾ ਜਿਹੜਾ ਕੈਪਸੂਲ ਹੈਗਾ ਉਹਨੂੰ ਹਜੇ ਅਸੀਂ ਜ਼ਿਲ੍ਹੇ ਚ ਬੈਨ ਕੀਤਾ ਹੈਗਾ ਜਿਹੜਾ 75mg ਤੱਕ ਦੀ ਕੋਈ ਡੋਸ ਡਾਕਟਰ ਪ੍ਰੈਸਕ੍ਰਾਈਬ ਕਰਦਾ ਹੈਗਾ ਉਸ ਦੇ ਉੱਤੇ ਉਹ ਪਰਚੀ ਲੈ ਕੇ ਜਦੋਂ ਫਾਰਮਾਸਿਸਟ ਕੋਲ ਜਾਏਗਾ ਫਾਰਮਾਸਿਸਟ ਉਹਨੂੰ ਅੰਕਿਤ ਕਰੇਗਾ ਉਹਦੇ ਉੱਤੇ ਆਪਣੀ ਡੇਟ ਲਿਖੇਗਾ ਕਿ ਕਿਸ ਦਿਨ ਇਹ ਦਵਾਈ ਦਿੱਤੀ ਗਈ ਤੇ ਕਿੰਨੇ ਦਿਨਾਂ ਦੇ ਦਿੱਤੀ ਗਈ ਕਰੰਟ ਜਿਹੜੀ ਸਾਡੀਆਂ ਹਦਾਇਤਾਂ ਹੈਗੀਆਂ 7 ਦਿਨ ਤੱਕ ਦੀ ਦਵਾਈ ਦਿੱਤੀ ਜਾ ਸਕਦੀ ਜੇ ਜੇਕਰ ਮਰੀਜ਼ ਨੂੰ ਉਸ ਤੋਂ ਜ਼ਿਆਦਾ ਦੀ ਦਵਾਈ ਦੀ ਲੋੜ ਹੈ ਤਾਂ ਦੁਬਾਰਾ ਡਾਕਟਰ ਕੋਲ ਜਾ ਕੇ ਨਵੀਂ ਪਰਚੀ ਲੈ ਸਕਦਾ ਹੈ ਜਾਂ ਉਸ ਪਰਚੀ ਤੇ ਦੁਬਾਰਾ ਐਨਡੋਸ ਕਰਾ ਸਕਦਾ ਹੈ ਤੇ ਦੁਬਾਰਾ ਉਹਨੂੰ ਕੈਮਿਸਟ ਕੋਲ ਜਾ ਕੇ ਉਸ ਪਰਚੀ ਤੇ ਆਪਣੇ ਨਵੀਂ ਡੇਟ ਪਵਾ ਕੇ ਦਿਖਾਣਾ ਪਏਗਾ ਕਿ ਉਹ ਕਿੰਨੇ ਦਿਨਾਂ ਵਾਸਤੇ ਦਵਾਈ ਲੈ ਰਿਹਾ ਹੈ ਦਵਾ ਦੇਣ ਦਾ ਡਰਗ ਮੀ ਪਾਰਕ ਨੂੰ ਸੂਚਿਤ ਕੀਤਾ ਗਿਆ ਹੈ ਬਿਲਕੁਲ ਡਰਗ ਮੀ ਪਾਰਕ ਨੂੰ ਅਸੀਂ ਹਦਾਇਤਾਂ ਜਾਰੀ ਕੀਤੀ ਹੈ ਕਿ ਸਾਰੀਆਂ ਰਹਿਤਾ ਅੱਗੇ ਕੈਮਿਸ ਐਸੋਸੀਏਸ਼ਨ ਨੂੰ ਐਂਡ ਜਿਹੜੇ ਵਕਫਾ ਕੈਮਿਸ ਤੇ ਗਿਆ ਆ ਫਾਰਮਾਸਿਸ ਤੇ ਹੈ ਉਹਨਾਂ ਸਾਰਿਆਂ ਨੂੰ ਇਹ ਦਵਾਈਆਂ ਦੇ ਬਾਰੇ ਨਵੇਂ ਆਰਡਰਸ ਦੇ ਬਾਰੇ ਦੱਸਿਆ ਜਾਵੇ ਤਾਂ ਕਿ ਜਿਹੜੀ ਪੰਜਾਬ ਸਰਕਾਰ ਦੀ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਦੀ ਪੂਰੀ ਵਿਜਨ ਹੈਗੀ ਕਿ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਕਰਨਾ ਉਸ ਦੇ ਅੰਤਰਗਤ ਹੀ ਅਸੀਂ ਇਹ ਤੇ ਕਾਰਵਾਈ ਕਰ ਰਹੇ ਹਾਂ ਸਰ ਜਿਹੜੇ ਪੇਸ਼ੈਂਟ ਨੂੰ 300 ਮਿਲੀਗ੍ਰਾਮ ਦੀ ਲੋੜ ਹੈਗੀ ਤੇ ਫਿਰ ਉਹ ਕਮੇਟੀ ਉਸ ਨੂੰ ਜਦਾ ਪ੍ਰੈਸ਼ ਬਿਲਕੁਲ ਇਹ ਬੜੇ ਰੇਅਰਸ ਤੋਂ ਰੇਅਰਸ ਕੇਸ ਤੇ ਆਏਗਾ ਜੇ ਕਿਤੇ ਸਾਡੇ ਤੇ ਅਚ ਕੋਈ ਕੇਸ ਆਂਦਾ ਹੈਗਾ ਤੇ ਉਹ ਅਸੀਂ ਜਿਹੜੀ ਕਮੇਟੀ ਐਕਸਪਰਟ ਕਮੇਟੀ ਬਣਾਈ ਹੈ ਉਹ ਤੋਂ ਰੈਫਰ ਕਰਕੇ ਉਹਦੀ ਐਗਜ਼ਮਪਟੇਸ਼ਨ ਨੂੰ ਦੀਣ ਦੀ ਜ਼ਰੂਰਤ ਪਈ ਤਾਂ ਸੇ ਜ਼ੋਰ ਦਵਾਂਗੇ ਬਟ ਉਹ ਰੀਅਰਸ ਆਫ ਦਾ ਰੀਅਰਸ ਕੇਸੇ ਦਿੱਤੀ ਜਾਵੇਗੀ ਸਰ ਜਿਹੜਾ ਮੋਗਾ ਨੂੰ ਉਹ ਬਿਲਕੁਲ ਬਚਾਉਣਾ ਹੈ ਜੇ ਜੀਰੋ ਪੁਆਇੰਟ ਲੈ ਕੇ ਜਾਣਾ ਹੈ ਆਮ ਜਿਹੜੇ ਯੂਆ ਐਡੂਸ ਕਰਦੇ ਤੋ ਤੁਹਾਨੂੰ ਕਾਟ ਦੇ ਲੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਆ ਬੇਨਤੀ ਹੈ ਐਨ ਗੁਜ਼ਾਰਿਸ਼ ਹੈ ਕਿ ਤੁਸੀਂ ਜਿਹੜੀ ਆ ਨਸ਼ੇ ਦੀ ਗਰਤ ਤੇ ਜਾ ਰਹੇ ਹੋ ਉਤੋਂ ਬਾਹਰ ਆਓ ਇਦੇ ਨਾਲ ਨਾਕਰ ਕੀ ਤੁਹਾਡੇ ਆਪਣੇ ਪਰਿਵਾਰ ਨੂੰ ਪ੍ਰੋਬਲਮ ਆਂਦੀ ਹੈ ਪੂਰੀ ਸੋਸਾਇਟੀ ਨੂੰ ਪ੍ਰੋਬਲਮ ਆਂਦੀ ਹੈ ਤੁਸੀਂ ਆਪਣਾ ਜੀਵਨ ਵੀ ਖਰਾਬ ਕਰ ਰਹੇ ਹੋ ਸੋ ਮੇਰੇ ਵੱਲੋਂ ਆ ਬੇਨਤੀ ਹੈ ਕਿ ਤੁਹਾਨੂੰ ਸਾਰਿਆਂ ਨੂੰ ਕਿ ਜੇਕਰ ਤੁਹਾਨੂੰ ਕਿਸੇ ਤਰੀਕੇ ਦੀ ਕੋਈ ਹੈਲਪ ਜ਼ਿਲ੍ਹਾ ਪ੍ਰਸ਼ਾਸਨ ਤੋਂ ਜਾਂ ਪੁਲਿਸ ਪ੍ਰਸ਼ਾਸਨ ਤੋਂ ਚਾਹੀਦੀ ਹੈ ਤੁਸੀਂ ਜਦੋਂ ਮਰਜ਼ੀ ਮੇਰੇ ਦਫ਼ਤਰ ਜਾ ਕੇ ਸਾਨੂੰ ਸੰਪਰਕ ਕਰ ਸਕਦੇ ਹੋ ਅਸੀਂ ਤੁਹਾਡੀ ਪੂਰੀ ਹੈਲਪ ਕਰਾਂਗੇ ਤਾਂ ਕਿ ਤੁਹਾਨੂੰ ਨਸ਼ਾ ਤੋ ਨਸ਼ਾ ਮੁਕਤ ਕਰਾਇਆ ਜਾਵੇ ਤੇ ਇਸ ਦੇ ਨਾਲ ਨਾਲ ਸੋਸਾਇਟੀ ਦੇ ਇੱਕ ਬੜੇ ਹੀ ਵਧੀਆ ਤੁਹਾਨੂੰ ਅੰਗ ਦੀ ਤਰ੍ਹਾਂ ਅਸੀਂ ਬਣਾਈਏ ਤਾਂ ਕਿ ਤੁਸੀਂ ਸੋਸਾਇਟੀ ਸੋਸਾਇਟੀ ਦੇ ਕੰਮ ਆ ਸਕੋ ਅਤੇ ਸੋਸਾਇਟੀ ਵਾਸਤੇ ਬਹੁਤ ਵਧੀਆ ਅੱਗੇ ਕੰਮ ਕਰ ਸਕੋ